ਜਿਤਨੇ ਸੁਖ ਸੰਸਾਰ ਕੇ, ਕਾਹਦੇ ਵਿੱਚ ਹੈ ਬਈ? ਸਭ ਸੇਵਾ ਕੇ ਵਿੱਚ। ਸੇਵਾ ਦੇ ਵਿੱਚ ਹੈ ਸਾਰੇ ਸੁੱਖ। ਜੇ ਪੁੱਤਰ ਵੀ ਲੈਣਾ ਤਾਂ ਤਾਂ ਵੀ ਸੇਵਾ, ਜੇ ਮਾਇਆ ਲੈਣੀ ਤਾਂ ਵੀ ਸੇਵਾ ਕਰ, ਜੇ ਤੰਦਰੁਸਤੀ ਲੈਣੀ ਤਾਂ ਵੀ ਸੇਵਾ ਕਰ, ਜੇ ਘਰ ਦੇ ਵਿੱਚ ਏਕਾ ਇਤਫਾਕ ਲੈਣਾ ਤਾਂ ਵੀ ਸੇਵਾ ਕਰ, ਤਾਂ ਵੀ ਸੇਵਾ। ਵੱਡੇ ਬਾਬਾ ਜੀ ਨਾਨਕਸਰ ਬਿਰਾਜਦੇ ਸਨ ਤੇ ਇੱਕ ਆਪੋ ਵਿੱਚ ਹੀ ਭਰਾ ਦੋਨੇ ਗੁੱਸੇ ਹੋ ਗਏ, ਅੱਡੋ ਅੱਡੀ ਹੋ ਗਏ, ਅੱਡੋ ਅੱਡੀ। ਜਦੋਂ ਅੱਡੋ ਅੱਡੀ ਹੋ ਗਏ ਤਾਂ ਮੱਝਾਂ ਨਾ ਮਿਲਣ ਘਰੇ, ਮਈਆਂ ਮਿਲਣ ਨਾ। ਤੇ ਘਰ ਵਾਲੀ ਨੇ ਆਖਿਆ ਵੀ ਇੱਥੇ ਕਲੇਰਾਂ ਵਾਲੇ ਬਾਬਾ ਜੀ, ਉਹਨਾਂ ਕੋਲੇ ਜਾ ਆ। ਉਹ ਬਾਬਾ ਜੀ ਕੋਲੇ ਗੁੜ ਲਿਆਇਆ ਅੱਧੀ ਭੇਲੀ। ਬਾਬਾ ਜੀ ਅੰਦਰੋਂ ਬਾਹਰ ਆਏ, ਉਹਦਾ ਨਾਂ ਸੀ ਬਚਨ ਸਿੰਘ, ਤੇ ਬਾਬਾ ਜੀ ਨੂੰ ਮੱਥਾ ਟੇਕਿਆ। ਕਹਿਣ ਲੱਗਾ, ਬਾਬਾ ਜੀ, ਅੱਜ 4 ਦਿਨ ਹੋ ਗਏ, ਨਹੁੰ ਤੇ ਪਾਉਣ ਨੂੰ ਦੁੱਧ ਨਹੀਂ ਮਿਲਿਆ, ਮਈਆਂ ਮਿਲੀਆਂ ਨਹੀਂ, ਮੱਝਾਂ ਮਿਲੀਆਂ ਨਹੀਂ ਹੈ। ਵੱਡੇ ਬਾਬਾ ਜੀ ਆਇਆ ਤਾਂ ਮੱਝਾਂ ਵਾਸਤੇ, ਮੱਝਾਂ ਨਹੀਂ ਮਿਲਦੀਆਂ। ਬਾਬਾ ਜੀ ਕਹਿੰਦੇ, ਬਈ ਕਿੱਥੋਂ ਆਇਆ ਜੀ? ਕਲੇਰਾਂ ਤੋਂ ਆਇਆ, ਬਚਨ ਸਿੰਘ। ਬਾਬਾ ਜੀ ਕਹਿੰਦੇ, ਬਚਨ ਸਿੰਘ, ਵੀ ਤੇਰੀ ਮਾਤਾ ਹੈ? ਵੇਖੋ, ਤੇਰੀ ਮਾਤਾ ਹੈ? ਹਾਂ ਜੀ, ਮੇਰੀ ਮਾਤਾ ਹੈ। ਪਿਤਾ ਜੀ? ਪਿਤਾ ਤਾਂ ਸਰੀਰ ਛੱਡ ਗਿਆ, ਸਰੀਰ ਛੱਡ ਗਿਆ। ਬਾਬਾ ਜੀ ਕਹਿੰਦੇ, ਬਚਨ ਸਿੰਘ, ਮਾਤਾ ਦੀ ਸੇਵਾ ਕਰਦੇ ਹੁੰਦੇ? ਕਹਿਣ ਲੱਗਾ, ਜੀ ਮੇਰੇ ਘਰ ਵਾਲੀ ਥੋੜ੍ਹੀ ਜਿਹੀ ਕੱਬੀ ਹੈ, ਅੜਬ ਹੈ, ਤੇ ਮਾਤਾ ਬਿਰਧ ਹੈ, ਉਹ ਬੋਲ ਝੱਲਦੀ ਨਹੀਂ, ਇਸੇ ਕਰਕੇ ਥੋੜ੍ਹੇ ਦਿਨ ਹੋਏ ਅਸੀਂ ਅੱਡੋ ਅੱਡੀ ਹੋਏ ਹਾਂ, ਅੱਡੋ ਅੱਡੀ। ਮਾਤਾ ਮੇਰੀ ਨੂੰ ਦੀਂਹਦਾ ਵੀ ਘੱਟ ਹੈ, ਘਰ ਵਾਲੀ ਇੰਨੀ ਸਖਤ ਹੈ, ਉਹ ਮੈਨੂੰ ਵੀ ਮੇਰੀ ਮਾਂ ਦੇ ਨਾਲ ਕਈ ਸਾਲ ਹੋ ਗਏ ਬੋਲਣ ਨਹੀਂ ਦਿੱਤਾ। ਇਹ ਵੀ ਇੱਕ ਨਰਕ ਹੀ ਹੁੰਦਾ, ਨਰਕ ਹੁੰਦਾ ਨਰਕ, ਬੋਲਣ ਨਹੀਂ ਦਿੱਤਾ। ਤੇ ਬਾਬਾ ਜੀ, ਮੈਂ ਤਾਂ ਇਉਂ ਹੀ ਆਇਆ ਵੀ ਸਾਡੀਆਂ ਮੱਝਾਂ ਮਿਲ ਜਾਣ। ਬਾਬਾ ਜੀ ਕਹਿੰਦੇ, ਬਚਨ ਸਿਆਂ, ਘਰ ਵਾਲੀ ਨੂੰ ਜਾ ਕੇ ਦੱਸ ਦੇ, ਤੁਹਾਡੇ ਕਰਮਾਂ 'ਚ ਤਾਂ ਦੁੱਧ ਹੀ ਨਹੀਂ ਹੈ। ਜੇ ਦੁੱਧ ਤੁਸੀਂ ਪੀਣਾ ਹੈ ਤੇ ਤੁਹਾਡੀ ਮਾਂ ਦੇ ਕਰਮਾਂ ਵਿੱਚ ਦੁੱਧ। ਇੱਕ ਛੰਨਾ ਮਾਂ ਨੂੰ ਰੋਜ਼ ਦਾ ਦੁੱਧ ਦਿਓਗੇ, ਤੁਹਾਡੇ ਘਰੇ ਨਦੀਆਂ ਵਗ ਜਾਣਗੀਆਂ ਦੁੱਧ ਦੀਆਂ, ਦੁੱਧ ਦੀਆਂ ਨਦੀਆਂ ਵਗ ਜਾਣਗੀਆਂ। ਉਹ ਕਹਿਣ ਲੱਗਾ, ਜੀ ਹੋਰ ਕੋਈ ਸੇਵਾ ਲਾ ਦਿਓ, ਇਹ ਤਾਂ ਕੰਮ ਔਖਾ ਹੈ। ਬਾਬਾ ਜੀ ਕਹਿੰਦੇ, ਹੋਰ ਤਾਂ ਫਿਰ ਸੇਵਾ ਕੋਈ ਸਾਡੇ ਕੋਲ ਹੈ ਨਹੀਂ, ਸੇਵਾ ਹੈ ਨਹੀਂ। ਬਾਬਾ ਜੀ ਨੇ ਥੋੜ੍ਹਾ ਗੁੜ ਭੰਨ ਕੇ ਐਂ ਡਲੀ ਚਲਾ ਕੇ ਮਾਰੀ। ਬਾਬਾ ਜੀ ਕਹਿੰਦੇ, ਜੇ ਤਜਰਬਾ ਕਰਨਾ ਨਾ, ਤੇ ਜਾ ਦੋਨਾਂ ਮੱਝਾਂ ਨੂੰ ਤੋੜ ਕੇ ਗੁੜ ਦੇ ਦੇ ਤੇ ਇੱਥੇ ਮੱਥਾ ਟੇਕ ਜਾਵੇ, ਮੈਂ ਮਾਂ ਦੀ ਸੇਵਾ ਕਰੂੰ, ਮਾਂ ਨੂੰ ਰੋਜ਼ ਦੁੱਧ ਦਿਆ ਕਰੂੰ। ਤੇ ਬਾਬਾ ਜੀ ਕਹਿੰਦੇ ਮੱਝਾਂ ਰਿੰਗ ਕੇ ਮਿਲਣਗੀਆਂ, ਅੱਜ ਤਜਰਬਾ ਕਰ ਸਕਦਾ, ਹੁਣੇ ਹੀ ਜਾਵੜ, ਹੁਣੇ ਸਿੱਧਾ ਹੀ ਸਿੱਧਾ ਹੀ ਜਾਵੜ। ਉਹ ਘਰੇ ਗਿਆ ਉਦਾਸ। ਘਰ ਵਾਲੀ ਕਹਿੰਦੀ ਹਾਂ ਕੀ ਕਹਿੰਦੇ ਬਾਬੇ? ਕਹਿੰਦਾ ਕੀ ਦੱਸਾਂ, ਜਿਹੜੀ ਬਾਬਿਆਂ ਨੇ ਦਵਾਈ ਦੱਸੀ ਉਹ ਤਾਂ ਆਪਾਂ ਵਰਤਣੀ ਨਹੀਂ। ਉਹ ਕਹਿੰਦੀ ਕਿਹੜੀ ਗੱਲ? ਵੀ ਬਹੁਤ ਔਖੇ ਆ, ਲੇਵਾ ਪਾਟਣ ਤੇ ਆਇਆ ਮੱਝਾਂ ਦਾ, ਗੇੜਾ ਬੰਨਿਆ ਤੇ ਘਰੇ ਬਹੁਤ ਔਖਾ ਦੁੱਧ ਬਨੀਓ। ਤੇ ਬਾਬਾ ਜੀ ਕੀ ਕਹਿੰਦੇ? ਕਹਿੰਦੇ ਬਾਬਾ ਜੀ ਕਹਿੰਦੇ ਅਸੀਂ ਧਿਆਨ ਧਰ ਕੇ ਵੇਖਿਆ ਤੁਹਾਡੇ ਕਰਮਾਂ 'ਚ ਦੁੱਧ ਨਹੀਂ, ਤੇਰੀ ਮਾਂ ਦੇ ਕਰਮਾਂ 'ਚ ਦੁੱਧ। ਫੇਰ ਕਹਿੰਦੇ ਇੱਕ ਛੰਨਾ ਦੁੱਧ ਦਾ ਦੇਣਾ ਪਊ। ਉਹ ਕਿਰਪਾ ਸੀ ਬਾਬਾ ਜੀ। ਉਹ ਕਹਿੰਦੀ ਬਾਬਾ ਜੀ ਕਹਿੰਦੇ ਮਿਲ ਪੈਣਗੀਆਂ ਉਹ ਮੱਝਾਂ। ਕਹਿੰਦੇ ਆ ਗੁੜ ਦਿੱਤਾ। ਬਾਬਾ ਜੀ ਕਹਿੰਦੇ ਜਾਂ ਤਜਰਬਾ ਕਰਕੇ ਵੇਖ ਲਓ। ਮੈਂ ਆਖਿਆ ਸੀ ਜੀ ਮਾਂ ਨੂੰ ਤਾਂ ਦੁੱਧ ਦੇਣਾ ਮੁਸ਼ਕਲ ਹੈ। ਬਾਬਾ ਜੀ ਕਹਿੰਦੇ ਜੇ ਦੁੱਧ ਦੇਣਾ ਮੁਸ਼ਕਲ ਹੈ ਫਿਰ ਮੱਝਾਂ ਨਹੀਂ ਮਿਲਦੀਆਂ, ਜਿੱਥੇ ਮਰਜ਼ੀ ਭੱਜ ਲਓ, ਮਾਤਾ ਦੇ ਕਰਮਾਂ 'ਚ ਦੁੱਧ ਆ। ਉਹ ਕਹਿੰਦੀ ਚੱਲ ਕੋਈ ਨਹੀਂ, ਇੱਕ ਛੰਨੇ ਦਾ ਕੀ ਹੁੰਦਾ, ਮਿਲ ਪੈਣ ਮੱਝਾਂ। ਮੱਝਾਂ ਉਹਨੇ ਗੁੜ ਤੋੜ ਕੇ ਨਾ ਤੇ ਦੋਨਾਂ ਮੱਝਾਂ ਨੂੰ ਦੋ ਡਲੀਆਂ ਪਾਈਆਂ। ਮੱਝਾਂ ਨੇ ਜਦੋਂ ਗੁੜ ਖਾਧਾ ਤੇ ਮੱਝਾਂ ਉਹਦੀ ਰਿੰਗਣ ਲੱਗ ਗਈਆਂ। ਮੱਝਾਂ ਬਾਜਾਂ ਮਾਰਨ ਲੱਗੀਆਂ ਵੀ ਚੋਵੋ। ਮੱਝਾਂ ਚੋਈਆਂ, 4 ਦਿਨ ਦਾ ਦੁੱਧ, ਸਾਰੇ ਭਾਂਡੇ ਭਰ ਗਏ, ਸਾਰੇ ਭਾਂਡੇ ਭਰ ਗਏ, ਰਿੰਗ ਕੇ ਮਿਲੀਆਂ। ਉਹ ਸਾਧ ਸੰਗਤ ਬਚਨ ਸਿੰਘ ਕਹਿੰਦਾ ਫਿਰ ਬਾਬਾ ਜੀ ਦਾ ਬਚਨ ਦੁੱਧ। ਉਹ ਦੁੱਧ ਰਾਤ ਨੂੰ ਲੈ ਕੇ ਗਈ ਛੰਨਾ ਭਰ ਕੇ। ਉਹਨੇ ਕਈ ਸਾਲਾਂ ਬਾਅਦ ਆਪਣੀ ਸੱਸ ਨੂੰ ਮਾਂ ਆਖਿਆ। ਕਹਿੰਦੀ ਮਾਂ ਦੁੱਧ ਪੀ। ਉਹ ਕਹਿੰਦੀ ਤੂੰ ਕੌਣ ਆ ਦੁੱਧ ਪਿਆਉਣ ਵਾਲੀ? ਕਹਿੰਦੀ ਮੈਂ ਤੇਰੀ ਨੂੰਹ। ਨੂੰਹ। ਕਹਿੰਦੀ ਸੁਪਨੇ 'ਚ ਤਾਂ ਨਹੀਂ ਆ ਗਈ ਤੂੰ ਕਿਤੇ ਮੇਰੇ ਕੋਲੇ? ਤੈਨੂੰ ਸੁਪਨਾ ਤਾਂ ਨਹੀਂ ਆਇਆ? ਤੂੰ ਮਾਂ ਕਿਵੇਂ ਕਹਿਤਾ? ਕਹਿੰਦੀ ਮੈਂ ਹੁਣ ਅੱਡ ਆਂ, ਅੱਡ। ਤੇ ਪਰਸੋਂ ਤਾਂ ਤੂੰ ਮੇਰੇ ਪਰਾਤ ਮਾਰੀ ਸੀ, ਪਰਾਤ ਮਾਰੀ ਸੀ ਪਰਸੋਂ ਆਟਾ ਛਾਣਦੀ ਨੇ, ਤੇ ਅੱਜ ਦੁੱਧ ਕਿਵੇਂ ਲੈ ਕੇ ਆ ਗਈ? ਮੈਨੂੰ 4 ਦਿਨ ਕੱਟਣ ਨਹੀਂ ਦੇਣੇ। ਦੁੱਧ ਦੇ ਵਿੱਚ ਤੂੰ ਪਾਤੀ ਜ਼ਹਿਰ ਤੇ ਵੀ ਰਾਤ ਨੂੰ ਬੁੜੀ ਮਰ ਜੂ, ਮੈਂ ਨਹੀਂ ਦੁੱਧ ਪੀਣਾ ਜ਼ਹਿਰ ਵਾਲਾ, ਜਾ ਲੈ ਜਾ ਇਹਨੂੰ ਦੁੱਧ ਨੂੰ। ਉਹ ਮੋੜ ਕੇ ਲਿਆਈ। ਉਹ ਕਹਿੰਦੀ ਹੁਣ ਕੀ ਕਰੀਏ ਫਿਰ? ਹੁਣ ਤੂੰ ਜਾ ਤੂੰ। ਉਹ ਲੈ ਗਿਆ ਛੰਨਾ, ਪੈਂਦ ਵਾਲੇ ਪਾਸੇ ਬਹਿ ਗਿਆ। ਕਹਿੰਦਾ ਮਾਂ ਮਾਂ ਦਾ ਰਿਸ਼ਤਾ ਬਹੁਤ ਪਿਆਰਾ। ਤੇ ਮਾਂ ਰੜਿਆ ਕੇ ਕਹਿੰਦੀ, ਪੁੱਤ ਬਚਨਿਆ, ਤੂੰ ਮਾਂ ਕਿਵੇਂ ਕਹਿਤਾ ਮੈਨੂੰ, ਮਾਂ ਕਿਵੇਂ ਕਹਿਤਾ? ਉਹ ਕਹਿੰਦਾ, ਮਾਂ ਮੈਂ ਬਾਬਾ ਜੀ ਕੋਲੇ ਗਿਆ ਸੀ, ਮੱਝਾਂ ਮਿਲਦੀਆਂ ਨਹੀਂ। ਬਾਬਾ ਜੀ ਕਹਿੰਦੇ ਤੇਰੀ ਮਾਤਾ ਦੇ ਕਰਮਾਂ 'ਚ ਦੁੱਧ, ਜੇ ਇੱਕ ਛੰਨਾ ਮਾਤਾ ਨੂੰ ਦੁੱਧ ਦਾ ਦਿਓਗੇ ਨਾ ਤੇ ਫਿਰ ਦੁੱਧ ਦੀਆਂ ਨਦੀਆਂ ਵਗ ਜਾਣਗੀਆਂ, ਨਦੀਆਂ। ਤੇ ਮਾਂ ਕਹਿਣ ਲੱਗੀ, ਪੁੱਤ ਵੀ ਲਿਆ ਫਿਰ, ਜੇ ਮੈਨੂੰ ਛੰਨਾ ਦੁੱਧ ਦਾ ਬਾਬਾ ਜੀ ਦੀ ਕਿਰਪਾ ਨਾਲ ਮਿਲਿਆ, ਲਿਆ ਪੀ ਲੈਣੀ। ਤੇ ਮਾਂ ਨੇ ਛੰਨਾ ਦੁੱਧ ਦਾ ਪੀ ਕੇ ਨਾ ਉੱਠ ਕੇ ਨਾਨਕਸਰ ਵੱਲ ਨੂੰ ਸਜਦਾ ਕੀਤਾ, ਮੱਥਾ ਟੇਕਿਆ, ਆਖਿਆ ਬਾਬਾ ਨੰਦ ਸਿੰਘ ਜੇ ਮਹਾਂਪੁਰਖ ਹੋਵੇ ਤਾਂ ਤੇਰੇ ਵਰਗਾ ਹੋਵੇ। ਘਰ ਦੇ ਵਿੱਚ ਏਕਾ ਵੇਖੋ, ਇਹ ਕਿੱਥੋਂ ਮਿਲਿਆ ਬਈ ਫਿਰ ਪਿਆਰ ਕਿੱਥੋਂ ਮਿਲਿਆ? ਕਿਤੋਂ ਨਹੀਂ ਮਿਲਦਾ, ਇਹ ਕਿਤੋਂ ਨਹੀਂ ਮਿਲਦਾ, ਇੱਥੋਂ ਮਿਲਿਆ ਬਾਬਾ ਜੀ ਦੇ ਕੋਲ। ਤੇ ਮਾਤਾ ਨੂੰ 2-3 ਦਿਨ ਦੁੱਧ ਦਿੱਤਾ। ਮਾਤਾ ਕਹਿੰਦੀ, ਬਚਨਿਆ ਬਈ ਦੁੱਧ ਤੁਹਾਡਾ ਪੀਵਾਂ ਤੇ ਭਾਂਡੇ ਇਹਨਾਂ ਦੇ ਮਾਂਜਾਂ। ਬਚਨਿਆ ਮੈਨੂੰ ਘਰੇ ਹੀ ਲੈ ਚੱਲ, ਨਾਲੇ ਮੈਂ ਤੁਹਾਡੇ ਭਾਂਡੇ ਮਾਂਜੂ, ਨਾਲੇ ਰਾਖੀ ਰੱਖੂ, ਨਾਲੇ ਤੁਸੀਂ ਮੈਨੂੰ ਦੁੱਧ ਪਿਉਣੇ, ਮੈਂ ਇਹਦਾ ਕਰਜ਼ਾ ਮੋੜੂ। ਦੇਖੋ ਮਾਂ, ਮੈਂ ਨਾਲੇ ਇਹਦਾ ਇਵਜ ਮੋੜੂ, ਮੈਨੂੰ ਘਰੇ ਹੀ ਲੈ ਚੱਲ। ਅਖੀਰ ਮਾਤਾ ਨੂੰ ਘਰੇ ਹੀ ਲਿਆਂਦਾ। ਸੱਸ ਬੜੀ ਸੇਵਾ ਕੀਤੀ ਉਹਨਾਂ ਨੇ, ਦੁੱਧ ਦੀਆਂ ਨਦੀਆਂ ਵਗੀਆਂ ਉਹਨਾਂ ਦੇ ਘਰ ਵਿੱਚ। ਤੇ ਇਸ ਕਰਕੇ ਮਹਾਂਪੁਰਖ ਦਾਤਾਂ ਦੇਣ ਵਾਸਤੇ ਆਉਂਦੇ। ਸਭ ਤੋਂ ਵੱਡੀ ਦਾਤ ਹੈ ਪੁੱਤਰ ਦੀ। ਪੁੱਤਰ ਦੀ ਦਾਤ ਕਰੋੜਾਂ ਰੁਪਈਆ ਘਰੇ ਪਿਆ ਹੋਵੇ ਕਿਤੋਂ ਮੁੱਲ ਨਹੀਂ ਮਿਲਦੀ। ਮਿਲਦੀ ਹੈ ਮੁੱਲ? ਕਿਤੋਂ ਦੁਕਾਨ ਤੋਂ ਮਿਲਦਾ? ਕਿਤੋਂ ਨਹੀਂ ਮਿਲਦਾ। ਤੇ ਦੂਸਰਾ ਮਾਇਆ, ਜੇ ਕਰਮਾਂ 'ਚ ਮਹਾਂਪੁਰਖ ਲਿਖ ਦੇਣ, ਜਿਤਨੇ ਸੰਸਾਰ ਕੇ ਸਭ ਸੇਵਾ ਕੇ ਬੀਚ, ਉੱਤਮ ਪਦਵੀ ਪਾ ਗਏ ਸੇਵਾ ਕਰਕੇ ਨੀਚ। ਉੱਤਮ ਪਦਵੀ ਪਾ ਸੇਵਾ ਕਰਨੀ ਉਹ ਹੈ ਚੰਗੀ, ਜਿਸ ਪਰਗ ਸਤਿਗੁਰੂ ਦਿਆਲ ਅਖੁੱਟ ਖਜ਼ਾਨਾ ਬਖਸ਼ ਦੇਣ ਤੇ ਕਰ ਦੇਣ ਨਜ਼ਰੀ ਨਜ਼ਰ ਨਿਹਾਲ।